ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਹ ਪਾਵਨ ਕਥਾ ਸੌ ਸਾਖੀ ਦੇ ਵਿੱਚ ਦਰਜ ਹੈ। ਆਓ ਆਪਾਂ ਪ੍ਰੇਮ ਦੇ ਨਾਲ ਸਰਵਣ ਕਰੀਏ। ਗੁਰੂ ਪਿਆਰਿਓ, ਇੱਕ ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਿਕਾਰ ਖੇਡ ਕੇ ਆਏ ਤਾਂ ਸੰਗਤਾਂ ਨੇ ਪੁੱਛਿਆ, ਮਹਾਰਾਜ ਜੀ, ਤੁਸੀਂ ਜੀਵ ਹੱਤਿਆ ਕਿਉਂ ਕੀਤੀ ਹੈ? ਗੁਰੂ ਪਿਆਰਿਓ, ਸੰਗਤ ਵਿੱਚ ਕਈ ਸ਼ਰਧਾਲੂ ਸਨ ਜਿਨ੍ਹਾਂ ਦੀ ਸ਼ਰਧਾ ਵਿੱਚ ਕਚਿਆਈ ਆ ਗਈ ਸੀ ਤੇ ਉਹਨਾਂ ਨੇ ਸ਼ੰਕਾ ਕੀਤੀ ਸੀ ਕਿ ਗੁਰੂ ਜੀ ਤਾਂ ਸ਼ਿਕਾਰ ਖੇਡਦੇ ਹਨ, ਤੇ ਉਹਨਾਂ ਦੇ ਦਿਲਾਂ ਵਿੱਚ ਵਿਸ਼ਵਾਸ ਨਹੀਂ ਸੀ ਕਿ ਗੁਰੂ ਜੀ ਸਾਡਾ ਸਹਾਈ ਹੋਣਾ ਹੈ। ਇਹ ਕਾਰਨ ਬਣਾਉਣ ਵਾਲਾ ਤੇ ਜੋ ਵੀ ਇਸ ਦੁਨੀਆ ਤੇ ਹੋ ਰਿਹਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਹੀ ਕਰ ਰਿਹਾ ਹੈ। ਤਾਂ ਸਤਿਗੁਰੂ ਮਹਾਰਾਜ ਨੇ ਉਹਨਾਂ ਦੀ ਸ਼ੰਕਾ ਦੂਰ ਕਰਨ ਲਈ ਉੱਥੇ ਕਲਾ ਵਰਤਾਈ ਹੈ। ਜਿੰਨਾ ਵੀ ਸ਼ਿਕਾਰ ਖੇਡਿਆ ਹੋਇਆ ਸੀ, ਉਹਨਾਂ ਉੱਪਰ ਬਾਣੀ ਪੜ੍ਹ ਕੇ ਅੰਮ੍ਰਿਤ ਦੇ ਛੱਟੇ ਮਾਰੇ। ਜਦੋਂ ਛੱਟੇ ਮਾਰੇ ਤਾਂ ਗੁਰੂ ਪਿਆਰਿਓ, ਉਹ ਜਿੰਨਾ ਵੀ ਸ਼ਿਕਾਰ ਖੇਡਿਆ ਹੋਇਆ ਸੀ, ਜਾਨਵਰ ਤੇ ਪੰਛੀ ਜਿਹੜੇ ਮ੍ਰਿਤਕ ਸਨ, ਮਰੇ ਹੋਏ ਸੀ, ਜਿਉਂ ਉੱਠੇ ਤੇ ਚਤੁਰਭੁਜ ਰੂਪ ਧਾਰ ਕੇ ਸਾਰੇ ਦੇ ਸਾਰੇ ਜੈ ਜੈਕਾਰ ਕਰਦੇ ਹੋਏ ਬੈਕੁੰਠ ਧਾਮ ਨੂੰ ਚਲੇ ਗਏ। ਸੰਗਤਾਂ ਨੇ ਦੇਖਿਆ ਤਾਂ ਧੰਨ ਧੰਨ ਗੁਰੂ, ਧੰਨ ਧੰਨ ਗੁਰੂ ਕਹਿਣ ਲੱਗੇ। ਫਿਰ ਉਸ ਦਿਨ ਸੱਚੇ ਪਾਤਸ਼ਾਹ ਜੀ ਨੇ ਇੱਕ ਦੀਵਾਨ ਸਜਾਇਆ। ਦੀਵਾਨ ਦੇ ਵਿੱਚ ਗਿਆਨੀ ਧਿਆਨੀ ਗੁਣੀ ਵਿਦਵਾਨ ਪੰਡਤ ਜਿਹੜੇ ਸਨ, ਉਹ ਬਹੁਤ ਸੰਖਿਆ ਵਿੱਚ ਇਕੱਠੇ ਹੋ ਕੇ ਆਏ ਤੇ ਗੁਰੂ ਮਹਾਰਾਜ ਜੀ ਨੇ ਉੱਥੇ ਜਿਹੜੇ ਬਚਨ ਕੀਤੇ ਤੇ ਕੁਝ ਜੂਨਾਂ ਦੇ ਪ੍ਰਤੀ ਵੀ ਕੀਤੇ। ਜਿਹੜੇ ਲੋਕ ਟੇਢੀਆਂ ਜੂਨਾਂ ਵਿੱਚ ਪੈ ਜਾਂਦੇ ਹਨ, ਉਹਦਾ ਕਾਰਨ ਕੀ ਹੁੰਦਾ ਹੈ? ਸਤਿਗੁਰੂ ਜੀ ਕਹਿਣ ਲੱਗੇ, ਸਿੱਖੋ, ਤੁਸੀਂ ਆਪਣੇ ਇਸ਼ਟ ਧਰਮ ਦੇ ਸੰਗ ਪ੍ਰੀਤ ਤੇ ਪ੍ਰਤੀਤ ਰੱਖੋ। ਪ੍ਰੀਤ ਵੀ ਜ਼ਰੂਰੀ ਹੈ, ਪ੍ਰਤੀਤ ਵੀ ਜ਼ਰੂਰੀ ਹੈ, ਭਰੋਸਾ ਵੀ ਜ਼ਰੂਰੀ ਹੈ, ਬਾਬੇ ਦੀ ਬਾਣੀ ਤੇ ਵਿਸ਼ਵਾਸ ਵੀ ਜ਼ਰੂਰੀ ਹੈ, ਸ਼ਰਧਾ ਵੀ ਜ਼ਰੂਰੀ ਹੈ, ਪਿਆਰ ਵੀ ਜ਼ਰੂਰੀ ਹੈ। ਗੁਰੂ ਜੀ ਨੇ ਪਹਿਲਾ ਬਚਨ ਕੀਤਾ, ਜਿਹੜੇ ਲੋਕ, ਬਹੁਤ ਲੋਕ ਐਸੇ ਹਨ ਜਿਹੜੇ ਮਾਇਆ ਨੂੰ ਪਿਆਰ ਕਰਦੇ ਹਨ, ਜਿਹੜੇ ਮਾਇਆ ਨੂੰ ਪਿਆਰ ਕਰਦੇ ਹਨ, ਉਹ ਮਾਇਆ ਨੂੰ ਪਿਆਰ ਕਰਦੇ ਕਰਦੇ ਮਰ ਜਾਂਦੇ ਹਨ, ਉਹਨਾਂ ਨੂੰ ਤਾਂ ਭਾਈ ਸੱਪ ਦੀ ਜੂਨ ਮਿਲਦੀ ਹੈ। ਫਿਰ ਸਤਿਗੁਰੂ ਜੀ ਕਹਿਣ ਲੱਗੇ, ਸਿੱਖੋ ਯਾਦ ਰੱਖਣਾ, ਮੇਰੇ ਇਹਨਾਂ ਬਚਨਾਂ ਨੂੰ ਸਦਾ ਹੀ ਯਾਦ ਰੱਖਣਾ ਤੇ ਆਪਣੇ ਮਿੱਤਰਾਂ ਨਾਲ, ਆਪਣੇ ਗੁਆਂਢੀਆਂ ਨਾਲ ਪਿਆਰ ਬਣਾ ਕੇ ਰੱਖਣਾ ਹੈ। ਕਦੇ ਵੀ ਆਪਣੇ ਸੱਕਿਆਂ ਨਾਲ ਵੈਰ ਨਹੀਂ ਕਰਨਾ, ਸਗੋਂ ਪ੍ਰੀਤ ਰੱਖਣੀ ਹੈ। ਜੇ ਕੋਈ ਇਸ ਤਰ੍ਹਾਂ ਕਰੇਗਾ, ਆਪਣਿਆਂ ਨੂੰ ਹੀ ਧੋਖਾ ਦੇਵੇਗਾ, ਉਹਨੂੰ ਬਿੱਛੂ ਦੀ ਜੂਨ ਮਿਲੇਗੀ। ਗੁਰੂ ਜੀ ਕਹਿੰਦੇ, ਦੇਖੋ ਕੁਝ ਲੋਕ ਹੁੰਦੇ ਹਨ ਜਿਹੜੇ ਡੰਗ ਮਾਰਦੇ ਹਨ। ਆਪਾਂ ਕਹਿੰਦੇ ਹਾਂ, ਇਹਨੂੰ ਤਾਂ ਮੈਂ ਆਪਣਾ ਬਣਾਇਆ ਸੀ, ਇਹਨੇ ਹੀ ਮੈਨੂੰ ਡੰਗ ਮਾਰਤਾ। ਗੁਰੂ ਪਿਆਰਿਓ, ਇਹ ਤਾਂ ਆਪਾਂ ਨੂੰ ਗੁਰਬਾਣੀ ਵੀ ਸਮਝਾਉਂਦੀ ਹੈ ਤੇ ਗੁਰੂ ਅਮਰਦਾਸ ਜੀ ਮਹਾਰਾਜ ਵੀ ਕਹਿੰਦੇ ਹਨ, ਜੇ ਸੱਪ ਨੂੰ ਦੁੱਧ ਵੀ ਪਿਲਾਇਆ ਜਾਵੇ ਤਾਂ ਉਹਦੇ ਅੰਦਰ ਜ਼ਹਿਰ ਟਿਕਿਆ ਰਹਿੰਦਾ ਹੈ। ਇਹ ਜਿਹੜੇ ਮਨ ਦੇ ਪਿੱਛੇ ਲੱਗਣ ਵਾਲੇ ਬੰਦੇ ਹੁੰਦੇ ਹਨ, ਇਹੋ ਜਿਹੇ ਲੋਕਾਂ ਦੀ ਆਤਮਾ ਕਦੇ ਨਰਮ ਨਹੀਂ ਹੁੰਦੀ। ਸਤਿਗੁਰੂ ਜੀ ਕਹਿਣ ਲੱਗੇ, ਬੜੇ ਪਲੀਤ ਤੇ ਪੱਥਰ ਦਿਲ ਹੋ ਜਾਂਦੇ ਹਨ ਇਹੋ ਜਿਹੇ ਲੋਕ। ਇਹ ਜਿਵੇਂ ਸੱਪ ਨੂੰ ਦੁੱਧ ਪਿਲਾਉਣ ਵਾਲੀ ਗੱਲ ਹੋ ਜਾਂਦੀ ਹੈ। ਸਦਾ ਹੀ ਸਾਡੇ ਬਚਨ ਯਾਦ ਰੱਖਣਾ, ਆਪਣੇ ਦੋਸਤਾਂ ਨਾਲ, ਆਪਣੇ ਸੱਕਿਆਂ ਨਾਲ ਸ਼ਰੀਕਪੁਣਾ ਨਹੀਂ ਕਰਨਾ। ਮਹਾਰਾਜ ਕਹਿੰਦੇ, ਇਹ ਜੋ ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਉਹਦੇ ਵਿੱਚ ਬਾਰ-ਬਾਰ ਜ਼ਿਕਰ ਆਉਂਦਾ ਹੈ, ਨਿਰਵੈਰ ਉਹ ਪਰਮਾਤਮਾ ਦਾ ਸੁਭਾਅ ਹੈ। ਵੈਰ ਤੋਂ ਰਹਿਤ ਹੋਣਾ ਮਤਲਬ ਵੈਰ ਨਹੀਂ ਰੱਖਣਾ, ਵੈਰ ਨਹੀਂ ਕਰਨਾ। ਇਸ ਲਈ ਭਾਈ ਤੁਸੀਂ ਵੀ ਸ਼ਰੀਕਪੁਣਾ ਛੱਡ ਕੇ ਸਭ ਦੇ ਨਾਲ ਬਣਾ ਕੇ ਰੱਖਣੀ ਹੈ, ਸਾਰਿਆਂ ਦੇ ਨਾਲ ਪ੍ਰੀਤ ਰੱਖਣੀ ਹੈ। ਕਦੇ ਵੀ ਕਿਸੇ ਦਾ ਕਾਰਜ ਝੂਠ ਬੋਲ ਕੇ ਨਹੀਂ ਵਿਗਾੜਨਾ। ਸਤਿਗੁਰੂ ਜੀ ਨੇ ਦੂਜਾ ਵਚਨ ਕੀਤਾ। ਸਾਰੇ ਵੱਡੇ ਵੱਡੇ ਵਿਦਵਾਨ, ਪੰਡਤ, ਗੁਣੀ ਗਿਆਨੀ ਇਕੱਠੇ ਹੋ ਕੇ ਸੁਣ ਰਹੇ ਹਨ। ਸਤਿਗੁਰੂ ਕਹਿੰਦੇ, ਸਾਡਾ ਬਚਨ ਸਦਾ ਯਾਦ ਰੱਖਣਾ, ਕਦੇ ਵੀ ਕਿਸੇ ਦਾ ਕਾਰਜ ਹੋਵੇ, ਬਣ ਰਿਹਾ ਹੋਵੇ, ਝੂਠ ਬੋਲ ਕੇ ਨਹੀਂ ਵਿਗਾੜਨਾ। ਅੱਜ ਕੱਲ੍ਹ ਦੁਨੀਆ ਦੇ ਲੋਕ ਕੀ ਕਰਦੇ ਹਨ, ਦੂਜਿਆਂ ਦੇ ਬਣੇ ਬਣਾਏ ਕਾਰਜ ਝੂਠ ਬੋਲ ਕੇ ਵਿਗਾੜ ਦਿੰਦੇ ਨੇ। ਮਹਾਰਾਜ ਕਹਿੰਦੇ, ਏਦਾਂ ਦਾ ਸਿੱਖ ਕਦੇ ਨਹੀਂ ਕਰੇਗਾ। ਕਿਸੇ ਦਾ ਬਣਦਾ ਕੰਮ ਦੇਖ ਕੇ ਖੁਸ਼ ਹੋਵੇਗਾ, ਕਿਉਂਕਿ ਜਦੋਂ ਅਸੀਂ ਕਿਸੇ ਦਾ ਬਣਦਾ ਕੰਮ ਦੇਖ ਕੇ ਖੁਸ਼ ਹੁੰਦੇ ਹਾਂ ਤਾਂ ਉਹ ਬੀਜ ਸਾਡੇ ਅੰਦਰ ਬੀਜਿਆ ਜਾਂਦਾ ਹੈ ਤੇ ਸਾਡੇ ਕਾਰਜ ਵੀ ਸਵਰਦੇ ਹਨ। ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੀਜਾ ਬਚਨ ਸਾਡਾ ਯਾਦ ਰੱਖਣਾ, ਚਾਹੇ ਨੂੰਹ ਹੋਵੇ ਤੇ ਚਾਹੇ ਹੋਵੇ ਧੀ, ਚਾਹੇ ਸੱਸ, ਇਹਨਾਂ ਦਾ ਜਿਹੜਾ ਆਪਸੀ ਰਿਸ਼ਤਾ ਹੈ, ਇਹਦੇ ਵਿੱਚ ਬੜੀਆਂ ਲੜਾਈਆਂ ਝਗੜੇ ਕਲੇਸ਼ ਹੋ ਜਾਂਦੇ ਹਨ, ਵਸਦੇ ਘਰ ਉਜੜ ਜਾਂਦੇ ਹਨ। ਜਦੋਂ ਕਿਸੇ ਦੀ ਨੂੰਹ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਜਾਂ ਫਿਰ ਉਸ ਤੋਂ ਦਾਜ ਮੰਗਿਆ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ, ਸੱਸ ਤੇ ਨੂੰਹ ਜਿਹੜੀ ਹੈ ਉਹਨਾਂ ਦੇ ਵਿੱਚ ਨਿੱਕੀ ਨਿੱਕੀ ਲੜਾਈ ਵੱਡੇ ਕਲੇਸ਼ ਦਾ ਕਾਰਨ ਬਣ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਹਟ ਕੇ, ਹਉਮੈ ਤਿਆਗ ਕੇ ਇੱਕ ਦੂਜੇ ਦਾ ਦੁੱਖ ਸੁੱਖ ਪੁੱਛਣਾ ਅਸਲ ਧਰਮ ਹੈ। ਮਹਾਰਾਜ ਕਹਿੰਦੇ, ਕਈ ਵਾਰ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਕਿ ਮੇਰੀ ਪੁੱਛ ਨਹੀਂ, ਮੇਰੀ ਇੱਥੇ ਪੜਤਾਲ ਨਹੀਂ, ਮੈਂ ਇੱਥੇ ਰਹਿ ਕੇ ਕੀ ਕਰਨਾ, ਤੇ ਉਹ ਬੀਬੀਆਂ ਜਿਹੜੀਆਂ ਹਨ ਘਰ ਛੱਡ ਦਿੰਦੀਆਂ ਹਨ, ਬੱਚਿਆਂ ਸਮੇਤ ਛੱਡ ਕੇ ਆ ਜਾਂਦੀਆਂ ਨੇ। ਇੱਥੇ ਬੱਚੇ ਵੀ ਰੁਲਦੇ ਹਨ ਤੇ ਬਹੁਤ ਸਾਰਾ ਪਰਿਵਾਰਿਕ ਆਪਸੀ ਜਿਹੜਾ ਮਾਮਲਾ ਹੁੰਦਾ, ਜਿਹੜਾ ਮਸਲਾ ਹੁੰਦਾ ਹੈ, ਕੋਰਟ ਕਚਹਿਰੀ ਤੱਕ ਚਲਿਆ ਜਾਂਦਾ ਹੈ। ਤੇ ਇਹ ਜ਼ਿੰਦਗੀ, ਇਹ ਮਨੁੱਖਾ ਦੇਹੀ ਇੱਕ ਵਾਰ ਮਿਲੀ ਹੈ। ਮਹਾਰਾਜ ਕਹਿਣ ਲੱਗੇ, ਸਿੱਖੋ, ਇਹਨੂੰ ਅਜਿਹੇ ਵਾਦ ਵਿਵਾਦਾਂ ਵਿੱਚ ਪੈ ਕੇ ਐਵੇਂ ਹੀ ਗਵਾ ਦੇਣਾ ਇਹ ਧਰਮ ਨਹੀਂ ਹੈ। ਸਹੁਰਾ ਜਿਹੜਾ ਹੋਵੇ ਉਹਨੂੰ ਧੀ ਨੂੰ, ਨੂੰਹ ਨੂੰ ਪਿਤਾ ਸਮਾਨ ਜਾਣਨਾ ਹੈ ਤੇ ਉਹਦੀ ਸੇਵਾ ਕਰਨੀ ਹੈ, ਬਜ਼ੁਰਗ ਜਾਣ ਕੇ, ਵੱਡੇ ਜਾਣ ਕੇ। ਤੇ ਜੇਕਰ ਸਹੁਰਾ ਕੋਈ ਆਪਣੀ ਨੂੰਹ ਦੇ ਉੱਪਰ ਕਿਸੇ ਤਰ੍ਹਾਂ ਮੈਲੀ ਅੱਖ ਰੱਖੇਗਾ, ਨੀਅਤ ਖੋਟੀ ਕਰੇਗਾ, ਉਹਦੇ ਸਰੀਰ ਨੂੰ ਐਸਾ ਰੋਗ ਲੱਗ ਜਾਵੇਗਾ। ਮਹਾਰਾਜ ਕਹਿਣ ਲੱਗੇ, ਉਹਦੇ ਤੇ ਜਿਹੜੀ ਜਿਹੜੀ ਜਮਾਂ ਦੀ ਮਾਰ ਪਵੇਗੀ ਉਹ ਵੱਖਰੀ ਹੈ। ਮਹਾਰਾਜ ਕਹਿੰਦੇ, ਜਦੋਂ ਕੋਈ ਨੂੰਹ ਆਉਂਦੀ ਹੈ ਬਾਈ, ਹੁਣ ਉਹਦਾ ਧੀ ਨਾਲੋਂ ਵੀ ਵੱਧ ਸਤਿਕਾਰ ਕਰਨਾ ਚਾਹੀਦਾ ਹੈ। ਨੂੰਹ ਦਾ ਤਾਂ ਧੀਆਂ ਨਾਲੋਂ ਵੀ ਵੱਧ ਅਦਬ ਕਰੋ, ਜਿਨ੍ਹਾਂ ਨੇ ਤੁਹਾਡੀ ਅੰਸ਼ ਬੰਸ਼ ਦਾ ਵਾਧਾ ਕਰਨਾ ਹੈ। ਦੇਖੋ, ਧੀ ਦਾ ਵੀ ਸਤਿਕਾਰ ਕਰਨਾ ਜ਼ਰੂਰੀ ਹੈ, ਪਰ ਉਹ ਭਾਈ ਦੇਖੋ, ਬੇਗਾਨੇ ਘਰ ਤੋਂ ਛੱਡ ਕੇ ਸਾਰਾ ਕੁਝ ਸਾਡੇ ਘਰ ਵਿੱਚ ਆਈ ਹੈ, ਸੋਚੋ ਉਹਦਾ ਸਤਿਕਾਰ ਕਰੋ। ਤੇ ਮਹਾਰਾਜ ਨੇ ਆਖਿਆ, ਭਾਈ ਕੁਝ ਲੋਕ ਜਿਹੜੇ ਮਿੱਠਾ ਨਹੀਂ ਬੋਲਦੇ, ਕੁੜੱਤਣ ਭਰੇ ਵਚਨ ਬੋਲਦੇ ਹਨ, ਸਦਾ ਹੀ ਉਹਨਾਂ ਉੱਪਰ ਸਾਡੀ ਖੁਸ਼ੀ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਨੇ ਪਰਮਾਤਮਾ ਦੇ ਗੁਣ ਨੂੰ ਹੀ ਗਵਾ ਦਿੱਤਾ ਹੈ। ਪਰਮਾਤਮਾ ਦਾ ਸੁਭਾਅ ਹੈ ਮਿੱਠਾ ਬੋਲਣਾ ਜੀ, ਤੇ ਗੁਰੂ ਦਾ ਸੁਭਾਅ ਕਦੇ ਵੀ ਕੌੜਾ ਨਹੀਂ ਬੋਲਣਾ। ਤੇ ਜਿਹੜਾ ਸਿੱਖ ਇਹਨੂੰ ਛੱਡ ਕੇ ਕੁੜੱਤਣ ਭਰੇ ਸ਼ਬਦ ਬੋਲੇਗਾ, ਦੂਜਿਆਂ ਦਾ ਦਿਲ ਤੋੜੇਗਾ, ਤੇ ਗੁਰੂ ਜੀ ਕਹਿੰਦੇ ਉਸ ਉੱਪਰ ਬਾਬਾ ਨਾਨਕ ਜੀ ਦੀ ਖੁਸ਼ੀ ਕਿਵੇਂ ਹੋ ਸਕਦੀ ਹੈ ਜੀ। ਮਿੱਠਾ ਹੀ ਬੋਲਣਾ ਹੈ, ਮੁਸਕਰਾ ਕੇ ਹੀ ਗੱਲ ਕਰਨੀ ਹੈ। ਦੁਨੀਆ ਤੇ ਕੁਝ ਇਹੋ ਜਿਹੇ ਲੋਕ ਹੁੰਦੇ ਹਨ, ਸਾਧ ਸੰਗਤ ਜੀ, ਗੱਲ ਕਰਦੇ ਨੇ ਇਤਨੇ ਪਿਆਰ ਨਾਲ ਕਰ ਦਿੰਦੇ ਨੇ, ਸਾਡੇ ਵਿੱਚ ਦਿਲ ਪਾ ਦਿੰਦੇ ਨੇ। ਕਈ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਗੱਲ ਕਰਦੇ ਨੇ, ਸਾਡੇ ਵਿੱਚੋਂ ਦਿਲ ਕੱਢ ਲੈਂਦੇ ਨੇ। ਬਸ ਇਸ ਕਰਕੇ ਮਿੱਠਾ ਹੀ ਬੋਲਣਾ ਹੈ। ਇਹ ਗੁਰੂ ਦਾ ਸੁਭਾਅ ਹੈ, ਇਹੀ ਰੱਬ ਦਾ ਸੁਭਾਅ ਹੈ। ਦੂਜਾ ਹੱਸ ਕੇ ਗੱਲ ਕਰਨੀ, ਕਿਸੇ ਨੂੰ ਖੁਸ਼ੀ ਦੇਣੀ, ਇਹ ਵੀ ਇੱਕ ਤਰ੍ਹਾਂ ਦੀ ਬੰਦਗੀ ਹੀ ਹੈ। ਰੋਂਦਿਆਂ ਨੂੰ ਹਸਾਉਣਾ। ਫਿਰ ਉੱਥੇ ਸਤਿਗੁਰੂ ਨੇ ਇਹ ਤਾਂ ਦੱਸਿਆ ਕਿ ਕੀ ਕਰਨਾ ਚਾਹੀਦਾ ਹੈ। ਕਿਸੇ ਤੇ ਦਇਆ ਕਰਨੀ ਚਾਹੀਦੀ ਹੈ, ਕਿਸੇ ਨੂੰ ਲੋੜ ਹੋਵੇ, ਕੋਈ ਗੁਣ ਕਰਕੇ ਸਾਡੇ ਤੋਂ ਪਿੱਛੇ ਹੋਵੇ, ਉਹਦੇ ਤੇ ਤਰਸ ਕਰਨਾ, ਇਹ ਧਰਮ ਹੈ, ਕਰਮ ਹੈ। ਪਰ ਮਹਾਰਾਜ ਕਹਿੰਦੇ, ਸਾਡੇ ਉਹ ਵੀ ਬਚਨ ਯਾਦ ਰੱਖਣਾ ਜੋ ਤੁਸੀਂ ਭੁੱਲ ਕੇ ਵੀ ਨਹੀਂ ਕਰਨੇ ਭਾਈ। ਮਹਾਰਾਜ ਨੇ ਪਹਿਲਾ ਬਚਨ ਕੀਤਾ, ਕਹਿਣ ਲੱਗੇ, ਸਿੱਖੋ ਯਾਦ ਰੱਖਣਾ, ਜੇਕਰ ਕਿਸੇ ਇਨਸਾਨ ਨੂੰ ਤਰਨਾ ਹੀ ਨਹੀਂ ਆਉਂਦਾ ਤੇ ਨਦੀ ਵਿੱਚ ਚਲਿਆ ਜਾਵੇ ਤੇ ਡੁੱਬ ਜਾਵੇਗਾ। ਬਿਲਕੁਲ ਇਸੇ ਤਰ੍ਹਾਂ ਸਿੱਖੋ ਪਰਾਈ ਸੇਜ ਤੇ ਕਦੇ ਵੀ ਪੈਰ ਨਹੀਂ ਰੱਖਣਾ। ਗੁਰੂ ਜੀ ਨੇ ਕਿਹਾ, ਮੇਰੇ ਪਿਆਰੇ ਸਿੱਖੋ, ਪਰਾਈ ਇਸਤਰੀ ਦੀ ਸੇਜਾ ਉੱਤੇ ਕਦੇ ਸੁਪਨੇ ਵਿੱਚ ਵੀ ਨਾ ਜਾਈਂ। ਵੈਸੇ ਜਾਣਾ ਤਾਂ ਦੂਰ ਦੀ ਗੱਲ ਹੈ, ਸੁਪਨੇ ਵਿੱਚ ਵੀ ਨਹੀਂ ਜਾਣਾ। ਸੁਪਨੇ ਵੀ ਤੇਰੇ ਨਿਰਮਲ ਹੋਣੇ ਚਾਹੀਦੇ ਨੇ। ਮਹਾਰਾਜ ਨੇ ਵਚਨ ਕੀਤਾ, ਕੋਈ ਪਰਾਈ ਇਸਤਰੀ ਹੋਵੇ, ਉਹਦੇ ਕੋਲ ਕੱਲਿਆਂ ਜਾ ਕੇ ਨਹੀਂ ਬੈਠਣਾ।
ਮਹਾਰਾਜ ਨੇ ਬਚਨ ਕੀਤਾ, ਕਈ ਵਾਰੀ ਸਾਨੂੰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਅਸੀਂ ਗਲਤੀ ਕਿੱਥੇ ਕੀਤੀ ਹੈ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਡੇ ਚਰਿੱਤਰ ਉੱਪਰ ਦਾਗ ਵੀ ਲੱਗ ਸਕਦਾ ਹੈ। ਉਹ ਇਸਤਰੀ ਤੁਹਾਡੇ ਬਾਬਤ ਕੁਝ ਵੀ ਕਹਿ ਸਕਦੀ ਹੈ, ਕੋਈ ਇਲਜ਼ਾਮ ਵੀ ਲਾ ਸਕਦੀ ਹੈ, ਕੋਈ ਤੋਹਮਤ ਵੀ ਲਾ ਸਕਦੀ ਹੈ। ਤਾਂ ਤੁਸੀਂ ਜਦੋਂ ਕਿਸੇ ਇਸਤਰੀ ਕੋਲ ਜਾਣਾ ਹੋਵੇ, ਜਾਂ ਤਾਂ ਦੋ ਮਰਦ ਹੋਣੇ ਚਾਹੀਦੇ ਹਨ, ਕੋਈ ਆਪ ਜੀ ਦੇ ਨਾਲ ਵੀਰ ਸੱਜਣ ਹੋਵੇ, ਜਾਂ ਤਾਂ ਦੋ ਜਾਂ ਤਿੰਨ ਬੀਬੀਆਂ ਹੋਣੀਆਂ ਚਾਹੀਦੀਆਂ ਨੇ। ਕਦੇ ਵੀ ਸਿੱਖ ਨੇ ਪਰਾਈ ਇਸਤਰੀ ਨੂੰ ਮੈਲੀ ਅੱਖ ਨਾਲ ਨਹੀਂ ਦੇਖਣਾ ਹੈ। ਤੇ ਮਹਾਰਾਜ ਨੇ ਅਗਲਾ ਬਚਨ ਕੀਤਾ। ਮਹਾਰਾਜ ਕਹਿੰਦੇ, ਜਦੋਂ ਕਈ ਵਾਰੀ ਸਾਡਾ ਨੁਕਸਾਨ ਹੋ ਜਾਂਦਾ ਹੈ, ਭਾਈ ਇਹ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਨਫਾ ਨੁਕਸਾਨ, ਘਾਟੇ ਵਾਧੇ ਇਹ ਜ਼ਿੰਦਗੀ ਵਿੱਚ ਹੀ ਰਹਿੰਦੇ ਨੇ। ਥੋੜਾ ਨੁਕਸਾਨ ਹੋਣ ਤੇ ਵੀ ਕਿਸੇ ਨਾਲ ਵਿਗਾੜ ਨਹੀਂ ਕਰਨਾ। ਕਈ ਵਾਰ ਸਾਡਾ ਥੋੜਾ ਜਿਹਾ ਨੁਕਸਾਨ ਹੋ ਜਾਂਦਾ ਹੈ ਤੇ ਅਸੀਂ ਸੋਚ ਲੈਂਦੇ ਹਾਂ ਪਤਾ ਨਹੀਂ ਕੀ ਹੋਇਆ, ਅਸੀਂ ਬੋਲ ਵਿਗਾੜ ਕਰਦੇ ਹਾਂ, ਅਸੀਂ ਦੂਜਿਆਂ ਨੂੰ ਅਪਸ਼ਬਦ ਬੋਲਦੇ ਹਾਂ। ਇਸ ਤਰ੍ਹਾਂ ਕਰਨ ਨਾਲ ਬੰਦਾ ਮੂਰਖ ਬਣ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਫਿੱਕਾ ਬੋਲਣਾ ਤੇ ਜਿਹੜੇ ਬੰਦੇ ਝੂਠ ਬੋਲ ਕੇ ਦੂਜਿਆਂ ਦੇ ਹੱਕ ਮਾਰਦੇ ਨੇ, ਦੂਜਿਆਂ ਨੂੰ ਸਿੱਖਿਆ ਦਿੰਦੇ ਨੇ, ਭਾਈ ਇਹੋ ਜਿਹੇ ਲੋਕ ਤਾਂ ਆਪ ਠੱਗੇ ਜਾ ਰਹੇ ਹਨ। ਥੋੜਾ ਜਿਹਾ ਨੁਕਸਾਨ ਹੋ ਜਾਵੇ, ਕਿਸੇ ਨੂੰ ਬੇਵਜ੍ਹਾ ਪਰੇਸ਼ਾਨ ਕਰੀ ਜਾਣਾ, ਇਸ ਤਰ੍ਹਾਂ ਕਿਸੇ ਨਾਲ ਵਿਗਾੜ ਨਹੀਂ ਕਰਨਾ। ਫਿਰ ਮਹਾਰਾਜ ਕਹਿੰਦੇ, ਭਾਈ ਬਿਨਾਂ ਪਛਾਣ ਕੀਤੇ ਤੇ ਕੋਈ ਘੋੜਾ ਹੋਵੇ, ਕਿਸੇ ਦਾ ਬੇਗਾਨਾ ਘੋੜਾ, ਉਹਦੇ ਤੇ ਸਵਾਰੀ ਨਹੀਂ ਕਰਨੀ ਚਾਹੀਦੀ। ਕਈ ਵਾਰ ਬੰਦਾ ਇਸ ਤਰ੍ਹਾਂ ਹੁੰਦਾ ਕਿ ਬੇਗਾਨਾ ਘੋੜਾ ਹੁੰਦਾ, ਉਹਦੇ ਸੁਭਾਅ ਦਾ ਪਤਾ ਨਹੀਂ ਹੁੰਦਾ, ਉਹਦੀ ਚੰਚਲਤਾ ਦਾ ਪਤਾ ਉਹਦੇ ਸਵਾਰ ਹੋਣ ਤੇ ਲੱਗਦਾ, ਉਹ ਘੋੜਾ ਸੁੱਟ ਦਿੰਦਾ ਤੇ ਸੱਟ ਮਾਰ ਦਿੰਦਾ ਹੈ। ਮਹਾਰਾਜ ਇਹ ਗੱਲ ਆਪਣੇ ਸਮੇਂ ਦੀ ਕਰ ਰਹੇ ਹਨ, ਅੱਜ ਕੱਲ੍ਹ ਦੀ ਨਹੀਂ। ਉਦੋਂ ਲੋਕੀ ਜ਼ਿਆਦਾਤਰ ਘੋੜਿਆਂ ਤੇ ਸਫ਼ਰ ਕਰਦੇ ਸਨ। ਵੈਸੇ ਅੱਜ ਵੀ ਕਿਸੇ ਦਾ ਘੋੜਾ ਹੋਵੇ, ਤੁਸੀਂ ਉਸ ਦੇ ਉੱਪਰ ਸਿੱਧੇ ਸਵਾਰ ਨਹੀਂ ਹੋ ਸਕਦੇ। ਮਹਾਰਾਜ ਨੇ ਇਸ ਤਰ੍ਹਾਂ ਵੀ ਆਖਿਆ, ਭਾਈ ਜਦੋਂ ਕੋਈ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਕੰਮ ਕਰੋਗੇ ਤਾਂ ਜਮਾਂ ਦੀ ਮਾਰ ਤੁਹਾਨੂੰ ਪਵੇਗੀ, ਇੱਥੇ ਵੀ ਦੁੱਖ ਮਿਲੇਗਾ ਤੇ ਉੱਥੇ ਵੀ ਦੁੱਖ ਭੋਗਣਾ ਪਵੇਗਾ। ਇਸ ਕਰਕੇ ਭਾਈ ਲੋਕ ਸੁਖੀਏ ਪਰਲੋਕ ਸੁਹੇਲੇ ਤਦ ਹੀ ਹੋਣਗੇ। ਮਹਾਰਾਜ ਕਹਿੰਦੇ, ਭਾਈ ਕਿਸੇ ਦਾ ਕੁਝ ਨੁਕਸਾਨ ਹੋ ਜੇ, ਕਿਸੇ ਦਾ ਧੀ ਪੁੱਤਰ ਵਿਗੜ ਜਾਏ, ਉਹਨੂੰ ਵੇਖ ਕੇ ਲੋਕ ਖੁਸ਼ ਹੁੰਦੇ ਨੇ। ਮਹਾਰਾਜ ਕਹਿੰਦੇ, ਨਹੀਂ ਭਾਈ, ਇਸ ਤਰ੍ਹਾਂ ਨਹੀਂ ਕਰਨਾ। ਸਿੱਖੋ, ਕਦੇ ਕੋਈ ਵਿਗੜਿਆ ਹੋਵੇ, ਕੋਈ ਨਸ਼ਿਆਂ ਵਿੱਚ ਪੈ ਗਿਆ ਹੋਵੇ, ਉਹਨੂੰ ਵੇਖ ਕੇ ਖੁਸ਼ੀ ਨਹੀਂ ਮਨਾਉਣੀ, ਅਫਸੋਸ ਕਰਨਾ ਹੈ ਕਿ ਪਰਮਾਤਮਾ ਨੇ ਤਾਂ ਭਾਈ ਇਹਨੂੰ ਦੇਹ ਦਿੱਤੀ ਸੀ ਨਾਮ ਜਪਣ ਵਾਸਤੇ, ਇੱਕ ਤਰ੍ਹਾਂ ਦੀ ਰੁਲ ਰਹੀ ਹੈ। ਮਹਾਰਾਜ ਕਹਿੰਦੇ, ਭਾਈ ਕਦੇ ਵੀ ਆਪਣੀ ਇਸਤਰੀ ਨਾਲ ਵੈਰ ਨਹੀਂ ਕਰਨਾ ਚਾਹੀਦਾ ਤੇ ਕਦੇ ਵੀ ਭੁੱਲ ਕੇ ਨਿੱਕੀ ਨਿੱਕੀ ਗੱਲ ਤੇ ਆ ਕੇ ਘਰ ਵਿੱਚ ਕਲੇਸ਼ ਨਹੀਂ ਕਰਨਾ ਚਾਹੀਦਾ। ਕਲੇਸ਼ ਕਰੀ ਜਾਣਾ, ਲੜਾਈਆਂ ਕਰੀ ਜਾਣੀਆਂ, ਇਹਦੇ ਨਾਲ ਕਦੇ ਘਰ ਵਿੱਚ ਨਾ ਤਾਂ ਬਰਕਤ ਰਹਿੰਦੀ ਹੈ ਤੇ ਨਾ ਹੀ ਤੁਸੀਂ ਕਦੇ ਚੜ੍ਹਦੀ ਕਲਾ ਵਿੱਚ ਜੀਵਨ ਜੀ ਸਕਦੇ ਹੋ। ਸਾਧ ਸੰਗਤ ਜੀ, ਇੱਥੇ ਮਹਾਰਾਜ ਨੇ ਇੱਕ ਗੱਲ ਕਹੀ ਹੈ, ਕਈ ਵਾਰ ਅਸੀਂ ਕੀਤੀ ਹੈ ਤੇ ਧੋਖਾ ਵੀ ਖਾਧਾ ਹੈ। ਮਹਾਰਾਜ ਕਹਿੰਦੇ, ਯਾਦ ਰੱਖਣਾ, ਵੈਰੀ ਦੇ ਕੋਲ ਤੁਸੀਂ ਜਾ ਕੇ ਉਹਦਾ ਬਣਿਆ ਭੋਜਨ ਨਹੀਂ ਛਕਣਾ। ਵੈਰੀ ਤੁਹਾਨੂੰ ਆਪਣੀ ਤਰਫੋਂ ਆਪਣਾ ਦੁਸ਼ਮਣ ਮੰਨਿਆ ਹੋਵੇ, ਕਿਸੇ ਨੇ ਉਹਦਾ ਵਿਸ਼ਵਾਸ ਨਹੀਂ ਕਰਨਾ। ਉਹਦਾ ਕੀ ਪਤਾ ਤੁਹਾਨੂੰ ਭੋਜਨ ਵਿੱਚ ਕੀ ਮਿਲਾ ਕੇ ਖਿਲਾ ਦੇਵੇ। ਇਸ ਕਰਕੇ ਕੁਝ ਐਸੇ ਮੂਰਖ ਲੋਕ ਹਨ ਗੁਰੂ ਪਿਆਰਿਓ, ਆਪਾਂ ਪੜ੍ਹਦੇ ਵੀ ਹਾਂ ਤੇ ਪਿੱਛੇ ਵੇਖਦੇ ਹਾਂ, ਕਈਆਂ ਨੇ ਵੈਰੀਆਂ ਉੱਤੇ ਭਰੋਸਾ ਤੇ ਯਕੀਨ ਕੀਤਾ ਤੇ ਧੋਖਾ ਖਾਧਾ ਹੈ। ਗੁਰੂ ਮਹਾਰਾਜ ਜੀ ਦੀ ਗੱਲ ਕਰੀਏ, ਗੁਰੂ ਜੀ ਨੂੰ ਤਾਂ ਕਦੇ ਧੋਖਾ ਦਿੱਤਾ ਹੀ ਨਹੀਂ ਜਾ ਸਕਦਾ। ਜੇ ਧੋਖਾ ਹੋਇਆ ਲੱਗਦਾ ਹੈ ਸਾਨੂੰ ਤਾਂ ਗੁਰੂ ਨੇ ਜਾਣ ਬੁੱਝ ਕੇ ਤਰਸ ਖਾ ਕੇ ਉਹਦੇ ਤੋਂ ਧੋਖਾ ਖਾਧਾ ਹੋਵੇਗਾ, ਕਿਉਂਕਿ ਗੁਰੂ ਮਹਾਰਾਜ ਤਾਂ ਕਣ ਕਣ ਦੀਆਂ ਜਾਣਨਹਾਰ ਹਨ। ਕਲਗੀਧਰ ਦਸ਼ਮੇਸ਼ ਪਿਤਾ ਜੀ ਕਹਿਣ ਲੱਗੇ, ਚੋਰੀ ਚੁਗਲੀ ਕਦਾਚਿਤ ਨਹੀਂ ਕਰਨੀ। ਕਈ ਝੂਠ ਬੋਲਣ ਦੇ ਨਾਲ ਹੀ ਖੁਸ਼ ਹੋ ਜਾਂਦੇ ਹਨ, ਪਰ ਤੁਸੀਂ ਸਦਾ ਹੀ ਸੱਚ ਬੋਲਣਾ ਹੈ। ਜੇ ਸੱਚ ਬੋਲ ਕੇ ਕੋਈ ਦੁਖੀ ਹੋਵੇ ਤਾਂ ਜਾਣ ਲੈਣਾ ਕਿ ਉਹ ਕੋਈ ਤੁਹਾਡਾ ਮਿੱਤਰ ਨਹੀਂ ਹੋ ਸਕਦਾ। ਸੱਚਾ ਮਿੱਤਰ ਉਹ ਹੋਵੇਗਾ ਜੋ ਸੱਚ ਸੁਣ ਕੇ ਖੁਸ਼ ਹੋਵੇਗਾ। ਗੁਰੂ ਜੀ ਕਹਿਣ ਲੱਗੇ, ਸਿੱਖੋ, ਕਈ ਵਾਰੀ ਸੰਸਾਰ ਦੇ ਵਿੱਚ ਵਿਚਰਦਿਆਂ ਕੁਝ ਨੌਜਵਾਨਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ। ਉਹ ਕੋਈ ਇਹੋ ਜਿਹਾ ਅਸ਼ੁੱਧ ਅਪਵਿੱਤਰ ਭੋਜਨ ਖਾ ਲੈਂਦੇ ਨੇ। ਫਿਰ ਮਹਾਰਾਜ ਕਹਿੰਦੇ, ਭਾਈ ਉਹਨਾਂ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਹੈ, ਰੌਲਾ ਨਹੀਂ ਪਾਉਣਾ ਚਾਹੀਦਾ। ਇਵੇਂ ਉਹਨਾਂ ਦਾ ਆਤਮ ਵਿਸ਼ਵਾਸ ਘਟ ਜਾਂਦਾ ਹੈ। ਬੈਠ ਕੇ ਵਿਚਾਰ ਕਰਨਾ ਚਾਹੀਦਾ ਹੈ। ਜੇਕਰ ਘਰ ਦੇ ਵਿੱਚ ਕੋਈ ਚੀਜ਼ ਲਿਆਉਣੀ ਹੋਵੇ ਤਾਂ ਮਹਾਰਾਜ ਕਹਿੰਦੇ, ਭਾਈ ਮਹੂਰਤ ਨਹੀਂ ਪੁੱਛਣਾ ਚਾਹੀਦਾ। ਪਾਪ ਕਰਨ ਲੱਗਿਆਂ ਦੇਰ ਕਰਨੀ ਚਾਹੀਦੀ ਹੈ, ਧਰਮ ਕਮਾਉਣ ਲੱਗਿਆਂ ਢਿੱਲ ਨਹੀਂ ਕਰਨੀ ਚਾਹੀਦੀ। ਹੁੰਦਾ ਅਕਸਰ ਇਹੀ ਹੈ, ਜਦੋਂ ਧਰਮ ਕਮਾਉਣਾ ਹੋਵੇ ਅਸੀਂ ਦੇਰ ਕਰ ਦਿੰਦੇ ਹਾਂ ਤੇ ਕੋਈ ਮਾੜਾ ਕੰਮ ਕਰਨਾ ਹੋਵੇ ਤਾਂ ਦੇਰੀ ਨਹੀਂ ਲਾਉਂਦੇ। ਮਹਾਰਾਜ ਕਹਿਣ ਲੱਗੇ, ਚੋਰੀ ਦਾ ਮਾਲ ਜਿਹੜਾ ਲਿਆਵੇਗਾ, ਖਾਵੇਗਾ, ਪਛਤਾਵੇਗਾ। ਫਿਰ ਉੱਥੇ ਇੱਕ ਭਾਈ ਖਜ਼ਾਨ ਸਿੰਘ ਜੀ ਆਏ। ਉਹਨਾਂ ਨੇ ਦਸਵੰਧ ਦਾ ਪੈਸਾ ਰੁਪਈਆ ਲੰਗਰ ਵਿੱਚ ਦਿੱਤਾ। ਗੁਰੂ ਪਿਆਰਿਓ, ਪਿਆਰ ਨਾਲ ਜੋੜਿਆ ਸੀ। ਮਹਾਰਾਜ ਨੇ ਆਖਿਆ, ਨਿਹਾਲ ਸਿੰਘਾ, ਨਿਹਾਲ ਸਿੰਘਾ। ਲਾਂਗਰੀਆਂ ਨੂੰ ਹੁਕਮ ਕੀਤਾ, ਸੇਵੇਦਾਰਾਂ ਨੂੰ ਕਿ ਸੰਗਤਾਂ ਆਈਆਂ ਨੇ, ਇਹਨਾਂ ਨੇ ਵਿਚਾਰ ਸੁਣਿਆ, ਭਾਈ ਇਹਨਾਂ ਦੀ ਸੇਵਾ ਕਰੋ। ਗੁਰੂ ਪਿਆਰਿਓ, ਅਰਦਾਸ ਬੇਨਤੀ ਹੋਈ ਹੈ, ਕੜਾਹ ਪ੍ਰਸਾਦ ਵਰਤਾਇਆ ਗਿਆ। ਗੁਰੂ ਮਹਾਰਾਜ ਕਹਿੰਦੇ, ਭਾਈ ਹੁਣ ਲੰਗਰ ਵਰਤਾਓ। ਫਿਰ ਉੱਥੇ ਕਈਆਂ ਨੇ ਖੰਡੇ ਬਾਟੇ ਦੀ ਪੌਲ ਛਕ ਕੇ ਆਪਣਾ ਜਿਹੜਾ ਜੀਵਨ ਹੈ ਸਵਾਰ ਲਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ। ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।